ਸੋ ਸਾਡੀ ਸ਼ੁਰੂਆਤ ਅੱਜ ਅਸੀਂ ਇੱਕ ਨਵੀਂ ਜਗ੍ਹਾ ਜਾ ਰਹੇ ਹਾਂ ਤੇ ਮੈਂ ਹੁਣ ਆਪਣੀ ਸਾਰੀ ਤਿਆਰੀ ਕਰ ਲਈ ਹੈ। ਹੁਣ ਮਨਦੀਪ ਨੂੰ ਪਿਕ ਕਰਨਾ ਹੈਗਾ ਤੇ ਮਨਦੀਪ ਦੇ ਘਰ ਮੈਂ ਜਾ ਰਿਹਾ ਹੈਗਾ। ਉਹਨੇ ਵੀ ਸਮਾਨ ਸਮੂਨ ਭਰਨਾ, ਫਿਰ ਅਸੀਂ ਇਕੱਠਿਆਂ ਨੇ ਇੱਕੋ ਹੀ ਗੱਡੀ 'ਚ ਜਾਵਾਂਗੇ ਤੇ ਨਾਲੇ ਗੱਲਾਂ ਗੁੱਲਾਂ ਕਰਦੇ ਜਾਵਾਂਗੇ। ਸੋ ਅੱਜ ਦਾ ਜਿਹੜਾ ਸਫ਼ਰ ਹੈਗਾ ਇਹ ਹੈਗਾ, ਅਸੀਂ ਜਾ ਰਹੇ ਹੈਗੇ ਹਾਂ ਡਾਰਲਿੰਗਟਨ ਪ੍ਰੋਵਿੰਸ਼ੀਅਲ ਪਾਰਕ, ਜਿਹੜਾ ਕਿ ਬਰੈਂਪਟਨ ਤੋਂ ਸੌ ਕਿਲੋਮੀਟਰ ਹੈਗਾ ਔਰ ਇਹ ਬਿਲਕੁਲ ਲੇਕ ਦੇ ਕਿਨਾਰੇ ਤੇ ਹੈਗਾ। ਚੱਲ ਬਈ ਮਿੱਤਰਾ, ਆਪਾਂ ਸਮਾਨ ਸਮੂਨ
ਆ ਬੈਗ ਇਹਨੂੰ ਚੁਕਾ ਲਓ ਬਸ। ਆ ਦੇ ਤਾਂ ਨੈਪਕਿਨ ਰੱਖ ਲੈ ਸਾਰੇ, ਠੀਕ ਹੈ?
ਓਕੇ, ਇੱਕ ਵਾਰੀ ਆ ਮੇਰੇ ਨਾਲ ਉੱਤੇ ਨੂੰ ਕਰਾ ਦੀ ਇਹਨੂੰ
ਹਾਂ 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 ਇਹ ਕਰਾ ਕੇ ਜਾਓ।
ਤੇ
ਨੈਪਕਿਨ ਆਪਾਂ ਰੱਖ ਲੈ ਸ਼ੂਜ਼ ਬਸ। ਹੁਣ ਆਪਣਾ ਆਲ ਸੈੱਟ ਆ ਭਾਜੀ।
ਓਕੇ
ਸਾਰਾ ਆਪਣਾ ਮੈਂ ਉੱਤੇ ਰੱਖ ਲੈ।
ਕਰਦਾ ਬੰਦ ਇਹਨੂੰ।
ਹਾਂ ਹਾਂ ਤੁਸੀਂ ਕਰ ਦੋ ਬਾਈ, ਠੀਕ ਆ।
ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਫਤਿਹ।
ਸੋ ਅੱਜ ਅਸੀਂ ਫਿਰ ਨਵੇਂ ਅੱਡੇ ਤੇ ਚੱਲੇ ਹਾਂ, ਮੈਂ ਔਰ ਮਨਦੀਪ, ਤੇ ਡਾਰਲਿੰਗਟਨ ਪ੍ਰੋਵਿੰਸ਼ੀਅਲ ਪਾਰਕ।
ਡਾਰਲਿੰਗਟਨ ਪ੍ਰੋਵਿੰਸ਼ੀਅਲ ਪਾਰਕ ਇਹ ਬੋਮਨਸਵਿਲ ਸ਼ਹਿਰ ਆ ਜੀ ਆਪਣਾ ਈਸਟ ਵੱਲ।
ਹੂੰ
ਇੱਥੋਂ ਹੈਗਾ ਇੱਕ ਸੌ ਅੱਠ ਕਿਲੋਮੀਟਰ ਇੱਥੋਂ ਇੱਥੋਂ ਮਿਸੀਸਾਗਾ ਤੋਂ।
ਇਹ ਦੱਸੋ ਹੈ ਨਾ,
ਤੇ ਆਪਣਾ ਲੇਕ ਓਨਟਾਰੀਓ ਦੇ ਉੱਤੇ ਆ, ਹਾਂ ਲੇਕ ਆਪਣਾ।
ਲੇਕ ਓਨਟਾਰੀਓ ਤੇ ਹੈ ਨਾਲੇ। ਕਿੱਧਰ ਨੂੰ ਆਪਾਂ? ਇੱਧਰ ਨੂੰ?
ਹਾਂ, ਇਧਰੋਂ ਭਾਜੀ ਲੈਫਟ ਆ,
ਹਾਂ ਹਾਂ, ਖੁੱਲ ਗਿਆ, ਮੈਂ ਕਿਹਾ ਪਤਾ ਨਹੀਂ।
ਲੈਫਟ ਲੈ ਲਓ ਜਾਂ ਫਿਰ ਲੈਫਟ।
ਹੂੰ
ਇੱਥੇ ਪਹਿਲੀ ਵਾਰ ਚੱਲੇ ਆ ਜੀ। ਇੱਥੇ ਅ, ਤਿੰਨ ਕੈਂਪ ਗਰਾਊਂਡ ਆ ਤੇ ਇਸ ਵੀਕਐਂਡ ਤੇ ਗਰਮੀ ਕਾਫੀ ਆ।
ਹੂੰ ਹੂੰ
ਸਾਡੇ ਕੋਲ ਸਾਡੇ ਕੋਲ ਦਰਖਤ ਹੈਗੇ ਦੋ ਤਿੰਨ ਉੱਥੇ, ਹੋਪਫੁਲੀ ਉਹਦੀ ਹੈਲਪ ਹੋ ਜੂਗੀ, ਸ਼ੇਡ ਮਿਲ ਜੂਗੀ ਸਾਨੂੰ।
ਅੱਛਾ।
Right,
Give me one small coffee with two cream, one sugar. Yes. No, thanks. ਇਹ ਟਿਮ ਹੋਟਨ ਦੇ ਬਿਨਾਂ ਵੀ ਗੁਜ਼ਾਰਾ ਨਹੀਂ ਹੈ ਆਪਣਾ ਕੈਨੇਡੀਅਨਸ ਦਾ।
ਸਹੀ ਗੱਲ ਹੈ, ਜ਼ਰੂਰੀ ਹੈ ਟਾਈਮ।
ਹੂੰ Thank you.
ਵਧੀਆ, ਆਪਣੇ ਪੰਜ ਪੰਜ ਸੱਤ ਮਿੰਟ ਹੋਰ ਘੱਟ ਜਾਣੇ ਆ, ਵਧੀਆ।
ਹੂੰ ਦਿਨ ਸੋਹਣਾ, ਵੈਦਰ ਵੀ ਠੀਕ ਹੈ, ਧੁੱਪ ਨਿਕਲੀ ਅੱਜ।
ਯਾ ਯਾ
ਟੈਂਪਰੇਚਰ ਹੈਗਾ ਅਠਾਈ ਡਿਗਰੀਜ਼ ਤੇ ਅਸੀਂ ਚੜ੍ਹ ਪਏ ਹਾਂ ਚਾਰ ਸੌ ਤਿੰਨ ਹਾਈਵੇ ਤੇ। ਹੁਣ ਅੱਗੇ ਜਾ ਕੇ ਫਿਰ ਸੌ ਕਿਲੋਮੀਟਰ ਦੀ ਡਿਸਟੈਂਸ ਹੈਗੀ ਹੈ ਇੱਥੋਂ ਡਾਰਲਿੰਗਟਨ ਪਾਰਕ ਦੀ।
ਯਾ
ਇਸ ਵਾਰੀ ਬਾਈਕ ਵੀ ਮੈਂ ਲਾ ਲਿਆ ਪਿੱਛੇ, ਮੈਂ ਕਿਹਾ ਵੀ ਥੋੜਾ ਉੱਥੇ ਆਸ-ਪਾਸ ਘੁੰਮਾਂਗੇ ਕਿਉਂਕਿ ਬੀਚ ਏਰੀਆ ਹੈਗਾ ਪਾਰਕ ਦਾ।
ਯਾ ਯਾ ਦੋ ਸੌ ਮੀਟਰ ਤੇ
ਸੋ ਜੀ ਆਪਾਂ ਹੁਣ ਪਹੁੰਚ ਚੱਲੇ ਆਪਣੇ
ਆ ਆ
Next right to stay on Porters Road, then turn right onto Darlington Park Road.
camping ground ਤੇ। ਇਹ ਹੈਗਾ ਔਸ਼ਵਾ ਤੋਂ ਥੋੜਾ ਜਿਹਾ ਅੱਗੇ। ਇੱਧਰ ਨੂੰ ਘੁੰਮਣਾ ਹਨਾ, ਇੱਧਰ ਨੂੰ ਘੁਮਾ ਲੈ ਜਿੱਦਾਂ ਮਰਜ਼ੀ,
ਹਾਂ, ਆਈ ਆ ਗਿਆ। ਅੱਛਾ, ਇੱਦਾਂ ਓਕੇ। ਹੂੰ
ਇੱਦਾਂ ਪ੍ਰੋਪਰਲੀ ਹੈ ਨਾ।
Continue for one and a half kilometers.
ਸੋ ਪੜਾਈ ਇੱਥੇ ਤਾਂ ਆਲਰੇਡੀ ਬਾਈ ਡਿਗਰੀ ਤੇ ਆ ਗਿਆ ਟੈਂਪਰੇਚਰ, ਠੰਡਾ ਹੈ ਹਨਾ।
ਹੂੰ ਹੂੰ ਵਾਹ ਜੀ ਵਾਹ, ਕੀ ਬਾਤ।
ਆ ਗਏ ਜੰਗਲ,
ਹੂੰ
ਤੈਨੂੰ ਖੁਸ਼ੀ ਜਿਹੀ ਚੜ੍ਹ ਜਾਂਦੀ ਹੈ ਦੇਖ ਕੇ ਜੰਗਲ ਹਨਾ, ਹਨਾ।
ਸਹੀ ਗੱਲ ਹੈ, ਸਹੀ।
ਆਹੋ ਉਹੀ ਮੈਂ ਦੇਖਿਆ ਵੀ ਮੈਨੂੰ ਵੀ, ਮੈਂ ਕਿਹਾ ਯਾਰ ਆ ਆ ਆ ਬਾਗ ਦਿਖਾ ਕੀ ਇੱਧਰ, ਇਹ ਕਾਹਦਾ ਬਾਗ ਹੈ ਵੀ?
ਹਾਂ। ਹੂੰ ਇਹ ਦੇਖਣਾ ਪੈਣਾ ਕਿਹੜਾ ਫਲ, ਬੜਾ ਸੋਹਣਾ, ਬਹੁਤ ਵੱਡਾ ਬਾਗ ਹੈ, ਰੋਕ ਕੇ ਦੇਖਣਾ ਪੈਣਾ।
ਬਹੁਤ ਵੱਡਾ। ਇੱਧਰ ਆਪਾਂ ਘੁੰਮਾਂਗੇ ਪਾਰਕ ਵਿੱਚ, ਬਾਈਕ ਤੇ ਆਵਾਂਗੇ।
ਹਾਂ ਹਾਂ, ਗੇੜਾ ਮਾਰਿਆ ਮੈਂ ਕਿੱਥੇ। ਹਾਂ, ਬੜਾ ਵੱਡਾ ਬਾਗ ਆ ਵੀ।
ਤੇ ਤੂੰ
ਆ ਗਿਆ ਜੀ।
In four hundred meters, make a U-turn.
ਬਸ ਆਹੀ ਹੈ। ਹਾਂ, ਇੱਧਰ ਹੀ ਸਿੱਧਾ ਹੀ।
ਸਿੱਧਾ ਹੀ ਹੈ ਨਾ।
ਹਾਂ, ਸਿੱਧਾ ਤੁਹਾਨੂੰ ਹੌਲੀ ਕਰ ਲਓ, ਐਸੇ ਚੈੱਕ ਹੀ ਹੋਣਾ ਬਸ ਸਿੱਧਾ।
ਸੋ ਆਹ ਲਓ ਜੀ ਬੋਰਡ ਦਿਖਾ ਦਿਓ ਸਾਰਿਆਂ ਨੂੰ, ਡਾਰਲਿੰਗਟਨ ਓਨਟਾਰੀਓ ਪਾਰਕਸ।
ਹੂੰ ਹੂੰ ਹੂੰ
ਠੀਕ ਹੈ।
Make a U-turn, then you will arrive at your destination.
No, ਉਹ ਲੱਭ ਲੈਂਦੇ ਬਸ। Parents require all times day use eight A M to ten P M. ਅੱਛਾ।
ਸੋ ਇੱਦਾਂ ਆਫਿਸ ਬਣੇ ਹੁੰਦੇ ਆ ਤੇ ਲੇਕ ਓਨਟਾਰੀਓ, ਔਰ ਇੱਥੋਂ ਆਪਾਂ ਨੂੰ ਸਾਰੀ ਟਿਕਟਸ ਮਿਲ ਜਾਂਦੀਆਂ ਹੈਗੀਆਂ ਸਾਰੇ ਦੇ ਸਾਰੇ। ਸੋ ਇਹਦੇ ਵਿੱਚ ਨਾ ਇਹ ਸਾਰੀ ਇਨਫੋਰਮੇਸ਼ਨ ਇੱਦਾਂ ਰੱਖੀ ਹੁੰਦੀ ਆ, ਮੈਪਸ ਵਗੈਰਾ। ਇਹ ਡਾਰਲਿੰਗਟਨ ਪਾਰਕ ਹੈਗੀ ਆ, ਆਹ ਹੈਗਾ ਜਿੱਦਾਂ ਇਹ ਕਿਉਂਕਿ ਲੇਕ ਦੇ ਕੋਲੇ ਹੈਗੀ ਆ ਬਿਲਕੁਲ, ਔਰ ਆਹ ਲੇਕ ਓਨਟਾਰੀਓ ਹੈਗੀ ਆ ਤੇ ਇਹਦੇ ਇੱਥੇ ਬਿਲਕੁਲ ਕਿਨਾਰੇ ਤੇ ਹੈਗੀ ਆ ਇਹ ਪ੍ਰੋਵਿੰਸ਼ੀਅਲ ਪਾਰਕ। ਸੋ ਆਪਾਂ ਅੱਜ ਇੱਥੇ ਰਹਾਂਗੇ ਤੇ ਨਾਲੇ ਇੱਥੇ ਤੁਹਾਨੂੰ ਸਾਰਾ ਦਿਖਾਉਂਦੇ ਆ ਇੱਥੇ ਦਾ ਨਜ਼ਾਰਾ। ਆਹ ਦੇਖੋ ਇੱਦਾਂ ਲੱਕੜਾਂ ਪਈਆਂ ਹੁੰਦੀਆਂ, ਇੱਥੋਂ ਲੱਕੜਾਂ ਦੇ ਬੈਗ ਚੱਕਣੇ ਆ, ਫਿਰ ਅਸੀਂ ਆਪਣੀ ਜਿਹੜੀ ਫਾਇਰ ਪਿਟ ਹੈਗਾ ਉਹਦੇ 'ਚ ਯੂਜ਼ ਕਰਨਾ। ਇੱਥੋਂ ਸਾਰਾ ਕੁਝ ਮਿਲ ਜਾਂਦਾ ਹੈਗਾ ਇੱਦਾਂ ਦਾ। ਬਾਈਕ ਸਾਡਾ ਠੀਕ ਠਾਕ ਹੀ ਆ ਗਿਆ ਪਿੱਛੇ। ਪਹਿਲਾਂ ਮੈਨੂੰ ਕਾਫੀ ਜ਼ਿਆਦਾ ਡਰ ਸੀਗਾ ਇਹਦਾ ਕਿ ਮੈਂ ਇਹਨੂੰ ਕਿਤੇ ਡਿੱਗੇ ਨਾ ਜਾਵੇ ਹਾਈਵੇ ਦੇ ਉੱਤੇ, ਬਟ ਠੀਕ ਹੀ ਰਹਿ ਗਿਆ ਇਹਦਾ ਸਿਸਟਮ ਜਿਹੜਾ ਸੀਗਾ। ਥੋੜ੍ਹਾ ਜਿਹਾ ਇੱਥੋਂ ਲੂਜ਼ ਸੀਗਾ, ਬਟ ਇੱਦਾਂ ਬਾਈਕ ਅਸੀਂ ਪਿੱਛੇ ਟੰਗ ਕੇ ਲੈ ਕੇ ਆ ਗਏ ਸੀਗੇ ਇਹਦੇ।
ਸੋ ਅਸੀਂ ਪਹੁੰਚ ਗਏ ਹੁਣ ਤੇ ਆਹ ਹੈਗਾ ਕੁਛ ਸਾਡਾ ਜੁਗਾੜ। ਸੋ ਇਹ ਸਾਡਾ ਅੱਜ ਦਾ ਕੈਂਪਿੰਗ ਗਰਾਊਂਡ ਹੈਗਾ। ਚਲ ਠੀਕ ਆ, ਫਿਰ ਮੈਂ ਹੁਣ ਕੱਢ ਹੀ ਦਿੰਦਾ ਇਹ ਕੱਪੜੇ ਕੁੱਪੜੇ ਜਿਹੜੇ ਆਪਣੇ ਆ ਸਾਰੇ। ਇਹ ਆ ਇੱਕ ਆ ਤੇਰੀ ਬੈਡਿੰਗ ਆ, ਇਹ ਵੀ ਕੱਢਦਾ ਸਾਰਾ ਸਮਾਨ
ਇੱਕੋ ਚਾਹੀਦਾ ਬਸ, ਬਾਕੀ ਆਪਣਾ
ਇਹਦੇ ਚੋਂ ਜਗ੍ਹਾ।
ਇੱਕੋ ਚਾਹੀਦਾ ਬਸ। ਤੁਸੀਂ ਆਪਣਾ ਬੈੱਡ ਕੱਢ ਲਓ
ਮੈਂ ਆਪਣਾ ਬੈੱਡ ਵੀ ਕੱਢ ਲੈਂਦਾ। ਬੰਜਾਰੇ ਆ ਗਏ ਆਪਣੇ ਅੱਡੇ ਤੇ, ਤੇ ਬੰਜਾਰਿਆਂ ਨੇ ਆਪਣੇ ਲਾ ਲਏ ਤੰਬੂ। ਇਹ ਆ ਬੰਜਾਰੇ। ਫਰਾਈਡੇ ਨੂੰ ਅਸੀਂ ਬੰਜਾਰੇ ਬਣ ਜਾਈਦਾ ਹੈ।
ਜਾਂ ਆਪਣਾ ਆਪਣਾ ਬੈੱਡ ਹੀ ਸੈੱਟ ਕਰ ਲਿਓ।
ਉਹ ਮੈਂ ਬੈੱਡ ਕੱਢਣ ਲੱਗਾ ਆਪਣਾ, ਬੈਂਚ ਆ ਜਾਊਗਾ। ਅੱਛਾ
ਇਹ ਆਪਣਾ ਬੈੱਡ ਸੈੱਟ ਕਰ ਲਓ ਯਾਰ।
ਮੈਂ ਵਾਹਿਗੁਰੂ।
Take care.
ਭੰਗ ਭੰਗ ਵਾਲਿਆਂ ਨੇ ਭੰਗ ਲਾਣੀ ਸ਼ੁਰੂ ਕਰਤੀ ਹੈ ਸੂਟੇ ਹੈਂ।
ਹੂੰ ਯਾ ਜ਼ਰੂਰੀ ਹੈ ਨਾ।
ਇੱਥੇ ਸੂਟੇ ਵਾਲੇ ਵੀ ਆਏ ਹੋਏ ਲੱਗਦੇ ਕਾਫੀ,
ਹੂੰ ਸੂਟੇ ਵਾਲੇ ਅਗਲੇ ਸੂਟੇ ਲਾਣ ਆਉਂਦੇ ਆ।
ਸੂਟੇ ਲਾਉਂਦੇ ਆ ਸਾਰੇ।
ਸੂਟੇ ਵਾਲੇ ਸੂਟੇ ਲਾਣੇ ਲਾਣੇ ਆ।
ਸਮਾਨ ਖੁੱਲਾ ਨਾ ਹੋਵੇ, ਠੀਕ ਹੈ। ਬ੍ਰੈਡ ਇਹ ਸਾਰਾ ਕੁਝ ਇਹ 'ਚ ਹੀ ਰਹਿਣ ਦਿੰਦਾ ਮੈਂ।
ਹਾਂ, ਇਹ ਤੇ
ਇਹ ਲੱਕੜ ਕਿਹੜੀ ਹੈ? ਖੁਸ਼ਬੂ ਬੜੀ ਸੋਹਣੀ ਹੈ ਇਹਦੀ।
ਅੱਛਾ,
ਹਾਂ, ਇੱਕ ਕੋਈ ਲੱਕੜ ਹੈ, ਇਹ 'ਚ ਖੁਸ਼ਬੂ ਬੜੀ ਸੋਹਣੀ ਆ ਰਹੀ ਹੈ। ਆਹ ਜਿਹੜੇ ਮੋਟੇ ਮੋਟੇ ਜਿਹੇ ਹੈਗੇ ਆ,
ਖੁਸ਼ਬੂ ਸਾਰੇ ਜਿਹੜੀ ਉਹ ਸਪਰੇਅ ਮਾਰੀ ਹੋਵੇ ਮੱਛਰਾਂ ਦੀ, ਉਹ ਉਹਦੀ ਨਾ ਹੋਵੇ। ਮੈਂ ਸਪਰੇਅ ਮਾਰੀ ਹੈ ਨਾ, ਉਹਦੀ ਹੋਣੀ।
ਹਾਂ ਉਹਦੀ ਹੋ ਸਕਦੀ ਹੈ।
ਹਾਂ, ਆਹ ਦੇਖੋ ਆਫ ਨਾ।
ਪਹੁੰਚ ਗਏ ਲੱਗਦਾ ਬੰਦੇ। ਨਹੀਂ,
ਨਹੀਂ
ਜਿੱਦਾਂ ਲੇਕ ਨੇੜੇ ਆ ਨਾ, ਕੱਲ੍ਹ ਨੂੰ ਆਪਾਂ ਬਾਈਕ ਲੈ ਕੇ ਬਹਿਨੇ ਜਾ ਕੇ ਲੇਕ ਲੂਕ ਤੇ ਸਵੇਰੇ।
ਯਾ
ਨਹੀਂ, ਇਹ ਚੋਂ ਹੀ ਆਉਂਦੀ ਸਮੈਲ ਗੁਰੂ।
ਅੱਛਾ,
ਹਾਂ, ਹੁਣ ਜਦੋਂ ਮੈਂ ਇਦਾਂ ਹੋਇਆ ਨਾ, ਥੋੜਾ ਜਿਹਾ ਉੱਤੇ ਹੋ ਕੇ ਦੇਖ ਤੂੰ ਹੈਗੇ ਚੋਂ।
ਯਾ ਵਧੀਆ। ਇਹ ਗੱਲ ਤਾਂ ਵਧੀਆ ਵੀ ਲੱਕੜ ਸੁੱਕੀ ਹੈ, ਲੱਕੜ ਸੁੱਕੀ ਹੈ, ਧੂੰਆਂ ਨਹੀਂ ਹੈਗਾ ਭਾਜੀ।
ਇਹ ਵੀ ਤੇਰੇ ਹੱਥਾਂ ਚੋਂ ਆਉਂਦੀ ਹੈ ਕਿਤੇ।
ਮੈਂ ਸਪਰੇਅ ਮਾਰੀ ਹੈ ਨਾ ਉਹਨੇ।
ਸਹੀ ਗੱਲ ਹੈ, ਇਹਦੇ ਚ ਮਾਰੀ ਹੈ ਅੱਗ ਚ,
ਨਹੀਂ, ਉਹ ਥੋੜ੍ਹੀ ਬਹੁਤੀ ਉੱਤੇ ਪੈ ਗਈ ਹੋਣੀ, ਮੈਂ ਆਪਣੇ ਪੈਰਾਂ ਤੇ ਮਾਰੀ।
ਉਡਾਤੇ ਮੱਛਰ ਸਾਰੇ।
ਨਹੀਂ ਆ ਰਹੇ ਹੁਣ।
ਵਧੀਆ। ਬੰਦਾ ਆਂਦੇ ਬਾਲਦੇ ਨਹੀਂ ਜਾਂ ਮੱਛਰ।
ਮੱਛਰ ਮੱਛਰ ਮਾਰ ਹੈ ਤੂੰ ਪੂਰਾ ਹੈਂ, ਪੁਰਾਣਾ ਤਜਰਬਾ ਤੈਨੂੰ,
ਹੂੰ ਜਦੋਂ ਬੰਦਾ ਯਾ
ਪੂਰੇ ਤਜਰਬੇ ਆ ਸਾਰੇ।
ਬੰਦਾ ਆਂਦੇ ਫਾਇਰ ਬਾਲਦੇ ਨਹੀਂ।
ਸਹੀ ਗੱਲ ਹੈ, ਤਾਂਹੀਓ ਮੱਛਰ ਉੜੇ ਸਾਰੇ।
ਹੂੰ
ਇਹਦਾ ਪੂਰਾ ਸਾਲਿਆਂ ਨੇ ਅਟੈਕ ਕਰਤਾ ਸੀ ਸਾਡੇ ਤੇ,
ਸਹੀ ਗੱਲ, ਕਹਿਰ ਮਚਾਇਆ ਸੀ ਕਹਿਰ, ਇੱਕਦਮ ਟੁੱਟ ਕੇ ਪੈ ਗਿਆ ਸਾਡੇ।
ਟੁੱਟ ਕੇ ਪੈ ਗਏ ਸਾਡੇ ਉੱਪਰ, ਜਿਵੇਂ ਮਿਜ਼ਾਈਲ ਛੱਡੇ ਹੁੰਦੇ ਆ ਈਰਾਨ ਨੇ, ਉਹ ਕੀ ਉਹਦਾ ਨਾਂ, ਇਜ਼ਰਾਈਲ ਦੇ ਉੱਤੇ, ਇਦਾਂ ਮਤਲਬ ਪੈ ਗਏ ਸਾਡੇ ਉੱਤੇ।
ਯਾ ਇਜ਼ਰਾਈਲ ਤੇ।
ਉਹ ਗੱਲ ਤੇਰੀ ਬਿਲਕੁਲ ਸਹੀ ਆ ਵੀ ਕੈਂਪਿੰਗ ਬਿਨਾ ਫਾਇਰ ਤੋਂ ਨਹੀਂ ਆ।
ਹੂੰ
ਮੈਂ ਅੱਜ ਸੋਚ ਰਿਹਾ ਸੀ, ਮੈਂ ਕਿਹਾ ਅੱਜ ਦਿਨੇ ਗਰਮੀ ਆ ਵੀ ਕੈਂਪਿੰਗ ਦਾ ਫਾਇਰ ਕਰਨ ਦਾ ਕੀ ਫਾਇਦਾ, ਲੇਕਿਨ ਆਹ ਜਿਹੜਾ ਬੈਠਣਾ ਹੈ ਨਾ ਫਾਇਰ ਚਲਾ ਕੇ, ਇਹਦੇ ਵਰਗੀ ਮਤਲਬ ਸੈਟਿਸਫੈਕਸ਼ਨ ਨਹੀਂ ਹੈਗੀ ਕੋਈ ਵੀ ਹੋਰ ਫੀਲਿੰਗ ਜਿਹੜੀ ਆ।
ਯਾ ਯਾ ਹੂੰ ਯਾ ਯਾ
ਨਹੀਂ ਤਾਂ ਐਂ ਲੱਗ ਰਿਹਾ ਸੀ ਜਿਵੇਂ ਉੱਦਾਂ ਹੀ ਅਸੀਂ ਜੰਗਲ 'ਚ ਕਿਤੇ ਬਹਿ ਗਏ ਆ ਕੇ।
ਹੂੰ
ਹੁਣ ਉਹ ਥੋੜਾ ਜਿਹਾ ਮਾਹੌਲ ਇੰਟਰਸਟਿੰਗ ਜਿਹਾ ਹੋ ਗਿਆ। ਇਹ ਜਿਵੇਂ ਐਨਰਜੀ ਦੇਖ ਕੇ ਨਾ ਫਾਇਰ, ਤੁਹਾਡੇ 'ਚ ਵੀ ਐਨਰਜੀ ਆ ਜਾਂਦੀ ਪੂਰੀ ਫਿਰ।
ਹੂੰ ਰਿਲੈਕਸ ਹੋ ਗਿਆ ਨਾ। ਪਹਿਲਾਂ ਆਂਦੇ ਸਾਰਾ ਭੱਜ ਦੌੜ ਸੀ, ਸੈਟਅਪ ਕਰਨਾ ਸੀ।
ਬੰਦੇ ਦੀ ਜ਼ਿੰਦਗੀ ਜਿਹੜੀ ਹੈ ਨਾ, ਉਹ ਪਾਣੀ, ਫਾਇਰ, ਏਅਰ, ਇਹ ਥ੍ਰੀ ਐਲੀਮੈਂਟਸ ਹੈ ਜਿਹੜੇ ਇਹਨਾਂ ਦੇ ਉੱਤੇ ਬਹੁਤ ਡਿਪੈਂਡ ਹੈ, ਵਾਟਰ, ਏਅਰ ਐਂਡ ਫਾਇਰ। ਜਿੱਦਾਂ ਕਿ ਉਹ ਪਤਾ ਨਹੀਂ ਕਿਹੜੀ ਸੀਗੀ ਇਹ, ਜਿਵੇਂ ਆਹ ਹੈਗਾ ਲੇਕ, ਇਹ ਆਹ ਹੈਗਾ ਟੋਰਾਂਟੋ, ਟੋਰਾਂਟੋ ਦੇ ਬਿਲਕੁਲ ਆਹ ਲੇਕ ਓਨਟਾਰੀਓ ਹੈ। ਸੋ ਅਸੀਂ ਬੈਠੇ ਹੈਗੇ ਹਾਂ ਇੱਥੇ, ਆਹ ਜਿਹੜੀ ਜਗ੍ਹਾ ਹੈਗੀ। ਸੋ ਇੱਧਰ ਟੋਰਾਂਟੋ ਹੈ ਨਾ, ਸੌ ਕਿਲੋਮੀਟਰ ਟੋਰਾਂਟੋ ਤੋਂ ਆਹ ਜਿਹੜੀ ਜਗ੍ਹਾ ਹੈਗੀ ਆ ਜਿੱਥੇ ਡਾਟ ਬਣਿਆ, ਇੱਥੇ ਅਸੀਂ ਬੈਠੇ ਹਾਂ, ਬਿਲਕੁਲ ਲੇਕ ਦੇ ਉੱਤੇ ਹਾਂ ਅਸੀਂ। ਆਹ ਲੇਕ ਓਨਟਾਰੀਓ, ਕੱਲ੍ਹ ਨੂੰ ਤੁਹਾਨੂੰ ਅਸੀਂ ਦਰਸ਼ਨ ਕਰਾਵਾਂਗੇ ਪੂਰੇ ਲੇਕ ਓਨਟਾਰੀਓ ਦੇ ਵੀ। ਇੱਥੇ ਸਾਡਾ ਤੰਬੂ ਲੱਗਾ ਹੋਇਆ। ਸੋ ਆਹ ਲੇਕ ਓਨਟਾਰੀਓ, ਅੱਧੀ ਲੇਕ ਓਨਟਾਰੀਓ ਜਿਹੜੀ ਆ ਕੈਨੇਡਾ 'ਚ ਆ ਜਾਂਦੀ ਹੈ ਆਹ ਜਿਹੜੀ, ਔਰ ਅੱਧੀ ਜਿਹੜੀ ਆ ਯੂ ਐਸ 'ਚ ਆ ਜਾਂਦੀ ਹੈ। ਸੋ ਇੱਦਾਂ ਮੈਂ ਭਾਜੀ ਬੈਟਰੀਆਂ ਸਾਡੇ ਕੋਲ ਹੈਗੀਆਂ
ਆਣੀ ਜਦੋਂ ਦਸ ਮਿੰਟ ਰਹਿ ਗਏ ਨਾ, ਆ ਆ ਫੋਨ ਨੰਬਰ ਤੇ ਕਰ ਦੀ।
ਆ। ਭਰਾਵਾ ਮੈਂ ਬੈਟਰੀ ਲਈ ਸੀਗੀ, ਆ ਦੇਖ ਤੂੰ ਚੀਜ਼ ਦੇਖ ਤੂੰ, ਇਹ ਇੱਧਰ ਦੇਖ, ਮਤਲਬ
ਉਦਾਂ ਦਾ ਹਾਂ ਆਹ ਤੇ ਸੌਦਾ ਸਾਰਾ ਫੋਨ ਕੰਮ ਕਰ ਰਿਹਾ।
ਆਪਾਂ ਨਾ ਇੱਦਾਂ ਲਾਈਟਾਂ ਮਾਰਾਂਗੇ ਭਾਜੀ, ਕੋਈ ਚੱਕਰ ਨਹੀਂ, ਜਿਵੇਂ ਜਹਾਜ਼ ਜਹਾਜ਼ਾਂ ਨੂੰ ਰਾਸਤੇ ਦੇਈਦੇ ਨਾ ਆਪਾਂ।
ਅੱਛਾ ਨਹੀਂ, ਮੈਂ ਵੀ ਸੀ ਨਾ ਗਿਆ, ਬਸ ਠੀਕ ਹੈ, ਫੋਰ ਵਨ ਐਂਡ ਮੈਂ ਵੀ ਠੀਕ ਆ, ਠੀਕ ਹੈ।
ਉਹ ਭੈਣ ਚੋਦ ਲਾਈਟ ਕਿੰਨੀ ਤਕੜੀ ਹੈ ਇਹਦੀ। ਇਹ ਲਾਈਟ ਲੈ ਕੇ ਮੈਂ ਉੱਥੇ ਜੰਗਲ 'ਚ ਹਿਰਨ ਭਜਾਏ।
ਯਾ
ਇਹ ਇਹ ਲਾਈਟ ਸਰੋਤਿਆਂ ਨੂੰ ਮੈਂ ਦਿਖਾ ਦਿੰਦਾ, ਇਹ ਬੜੀ ਪੰਗੇ ਵਾਲੀ ਲਾਈਟ ਹੈ। ਇਹ ਇਹ ਕੋਈ ਐਦਾਂ ਨਹੀਂ ਹੈਗੀ ਹੈ। ਆਹ ਦੇਖੋ, ਇਹ ਐਦਾਂ ਕਰਦੀ ਹੈ ਜਦੋਂ ਐਦਾਂ ਜਦੋਂ ਕਰਦੀ ਹੈ ਨਾ, ਇਹ ਇਹ ਤਾਂ ਡਰਾ ਦਿੰਦੀ ਹੈ ਚੰਗੇ ਚੰਗੇ ਹਿਰਨਾਂ ਨੂੰ, ਭਾਲੂ, ਜਾਨਵਰ ਸਾਰੇ। ਇਹ ਪੁਲਸੀਆਂ ਪੁਲਸੀਆਂ ਵਾਲੀ ਲਾਈਟ ਹੈ ਭਰਾਵਾ।
ਅੱਛਾ।
ਇਹ ਸਪੈਸ਼ਲ ਮੈਂ ਲਿਆਂਦੀ ਸੀਗੀ ਇਸੇ ਕੰਮ ਲਈ।
Yeah, yeah.
ਦੂਰ ਦੂਰ ਤੱਕ ਮਤਲਬ ਵੀ ਜਾਨਵਰ ਕਿਆ, ਮਤਲਬ ਸ਼ੇਰ ਵੀ ਆ ਗਿਆ ਨਾ, ਉਹ ਵੀ ਦੌੜ ਜੂ ਦੇਖ ਕੇ।
Yeah, nice. Bedi, ਤੇਰੇ ਕਿੰਨੇ ਪੱਚੀ ਮਿੰਟ ਰਹਿ ਗਏ ਬੇਦੀ?